ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਡਾਉਣਾ ਵੇ ਤੇਰੀ ਮੇਰੀ ਨਿਓਨੇ ਬਣੀ ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਡਾਉਣਾ ਵੇ ਤੇਰੀ ਮੇਰੀ ਨਿਓਨੇ ਬਣੀ ਅਸਾਂ ਸਾਦਾ ਸੂਟ ਪਾਉਣਾ ਸਾੜੀ ਨਿਓ ਪਾਵਣੀ ਅਸਾਂ ਸਾਦਾ ਸੂਟ ਪਾਉਣਾ ਸਾੜੀ ਨਿਓ ਪਾਵਣੀ ਸਾੜੀ ਪਾ ਕੇ ਟਿੱਡੇ ਨੀ ਦਿਖਾਉਣਾ ਵੇ ਤੇਰੀ ਮੇਰੀ ਨਿਉਨੇ ਬਣੀ ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਡਾਉਣਾ ਵੇ ਤੇਰੀ ਮੇਰੀ ਨਿਉਨੇ ਬਣੀ ਵੇ ਮੈਂ ਸਿੰਪਲ ਜੁੱਤੀ ਪਾਉਣੀ ਅੱਡੀ ਨਿਉ ਪਾਵਣੀ ਅੱਡੀ ਪਾ ਕੇ ਗਟਾ ਨੇ ਟੜਾਉਣਾ ਵੇ ਤੇਰੀ ਮੇਰੀ ਨਿਯੋਨੇ ਬਣੀ ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਡੌਣਾ ਵੇ ਤੇਰੀ ਮੇਰੀ ਨਿਯੋਨੇ ਬਣੀ ਅਸੀਂ ਸਾਦੀ ਗੁੱਤ ਕਰਨੀ ਜੁੜਾ ਨਿਯੋ ਕਰਨਾ ਸਾਦੀ ਗੁੱਤ ਕਰਨੀ ਜੁੜਾ ਨਿਯੋ ਕਰਨਾ ਜੁੜਾ ਕਰਕੇ ਤੇ ਬਲਬ ਨਹੀਂ ਜਗਣਾ ਵੇ ਤੇਰੀ ਮੇਰੀ ਨਿਉ ਨੇ ਬਣੀ ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਡਾਉਣਾ ਵੇ ਤੇਰੀ ਮੇਰੀ ਨਿਉ ਨੇ ਬਣੀ ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਡਾਉਣਾ ਵੇ ਤੇਰੀ ਮੇਰੀ ਨਿਉ ਨੇ ਬਣੀ ਦੰਦ ਲੱਗਾ ਇਹ ਪਿਆਰਾ ਜਿਹਾ ਗੀਤ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ